ਮੋਦੀ ਤੇਰੀ ਹਿੰਦੁਸਤਾਨੀ ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ। ਮੋਦੀ ਦੀ ਫਾਸ਼ੀਵਾਦੀ ਸਰਕਾਰ ਮੁਰਦਾਬਾਦ। ਦਲ ਬਦਲੂ ਲੋਕ ਮੁਰਦਾਬਾਦ। ਦਲ ਬਦਲੂ ਲੋਕ ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ।
ਸੰਯੁਕਤ ਮੋਰਚਾ ਜਿੰਦਾਬਾਦ। ਮੋਦੀ ਦੀ
ਤੇ ਦੇਖੋ ਜੀ, ਤੇ ਇੱਕ ਪਾਸੇ ਸੁਸ਼ੀਲ ਕੁਮਾਰ ਰਿੰਕੂ ਦਾ ਚੱਲ ਰਿਹਾ ਜੀ ਸਮਾਗਮ ਤੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਦਾ ਚੱਲ ਰਿਹਾ ਪ੍ਰੋਗਰਾਮ।
ਜੋਗਿੰਦਰ ਜੀ, ਮੇਰੇ ਵੀਰ।
ਉਹ ਚੈੱਕ ਕਰੋ ਜਰਾ ਜੀ। ਤੇ ਇੱਥੇ ਹੁਣ ਇਹ ਪ੍ਰਤੀਤ ਹੋ ਰਿਹਾ ਕਿ ਓਨੇ ਬੰਦੇ ਸੁਸ਼ੀਲ ਕੁਮਾਰ ਰਿੰਕੂ ਦੇ ਪ੍ਰੋਗਰਾਮ ਤੇ ਨਹੀਂ ਆਏ ਜਿੰਨੇ police ਵਾਲੇ ਇੱਥੇ ਆਏ ਹੋਏ ਆ।
ਤੋਂ ਆਏ ਹੋਏ ਸਾਰੇ ਮੰਡਲ ਪ੍ਰਧਾਨ ਸਾਹਿਬਾਨ ਔਰ ਵੱਖ-ਵੱਖ ਅਧਿਕਾਰੀਗਣ, ਬੂਥਾਂ ਤੋਂ ਆਏ ਹੋਏ ਸਾਰੇ ਬੂਥ ਕਾਰਜਕਰਤਾ, ਸ਼ਕਤੀ ਕਿਸਾਨ ਵਿਚਾਰਾ ਮਿਹਨਤੀ, ਦੁਨੀਆ ਦਾ ਪੇਟ ਪਾਲਣ ਵਾਲਾ, ਅੱਜ ਉਹੀ ਕਿਸਾਨ ਹੈ ਜਿਹੜਾ ਸਿਆਸਤ ਦਾ ਸ਼ਿਕਾਰ ਹੋ ਗਿਆ। ਅੱਜ ਇਹ ਜਿਹੜੀਆਂ ਨਾਅਰੇਬਾਜ਼ੀਆਂ ਹੋ ਰਹੀਆਂ, ਇਹ ਕਿਸਾਨ ਨਹੀਂ ਕਰ ਰਿਹਾ। ਜਿਹੜੇ ਸਿਆਸੀ ਲੋਕ ਅੱਜ ਕਿਸਾਨਾਂ ਨੂੰ ਵਰਤ ਰਹੇ ਆ, ਉਹਨਾਂ
ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਸੁਸ਼ੀਲ ਕੁਮਾਰ ਰਿੰਕੂ ਦਾ ਕਾਰਵਾਂ ਨਿਕਲ ਰਿਹਾ Nurmahal ਤੋਂ ਤੇ ਇੱਕ ਪਾਸੇ Nurmahal ਜਿਹੜਾ ਆ ਕਿ police ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕਾ ਹੈ ਤੇ ਪਿੱਛੇ ਕਿਸਾਨਾਂ ਨੂੰ ਰੋਕਿਆ ਜਾ ਰਿਹਾ ਆ, ਉਹਨਾਂ ਦੇ ਸਵਾਲਾਂ ਨੂੰ ਦੱਬਿਆ ਜਾ ਰਿਹਾ।
ਸਾਡੇ ਸਵਾਲਾਂ ਦੇ ਜਵਾਬ ਅਸੀਂ 10 ਸਾਲਾਂ ਦਾ ਮੰਗਦੇ ਆ ਤੇ 10 ਸਾਲਾਂ ਦਾ ਜੋ ਮੋਦੀ ਨੇ ਕੀਤਾ, ਉਹ ਸਾਨੂੰ BJP ਜਵਾਬ ਦੇਵੇ। ਅੱਜ ਉਹ 15-15 ਲੱਖ ਕਿੱਥੇ ਨੇ ਸਾਡੇ, ਜਿਹੜੇ ਕਹਿ ਕੇ ਤੁਸੀਂ ਵੋਟਾਂ ਲਈਆਂ ਸੀ, ਜਿਹੜੇ ਕਹਿ ਕੇ ਤੁਸੀਂ 2 ਕਰੋੜ ਲੋਕਾਂ ਨੂੰ ਸਰਕਾਰੀ ਨੌਕਰੀ ਦੇਣੀ ਆ, ਉਹ 20 ਕਰੋੜ ਲੋਕਾਂ ਦੀ ਨੌਕਰੀ ਕਿੱਥੇ ਆ? ਜਿਹੜਾ ਤੁਸੀਂ ਕਿਹਾ ਸੀ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦੇਵਾਂਗੇ, ਅੱਜ ਉਹ ਤੁਹਾਡੀ ਗਰੰਟੀ ਕਿੱਥੇ ਆ? ਜਿਹੜੀ ਤੁਸੀਂ ਕਿਹਾ ਸੀ ਕਿ ਮਤਲਬ ਲਖੀਮਪੁਰ ਖੀਰੀ ਦੇ ਪ੍ਰੈਸ ਰਿਪੋਰਟਰਾਂ ਨੂੰ, ਕਿਸਾਨਾਂ ਨੂੰ, ਜਿਹੜਾ ਸਾਡਾ ਪ੍ਰੈਸ ਰਿਪੋਰਟਰ ਵੀਰ ਉਹ ਸਾਡੀ ਕਵਰੇਜ ਕਰਦਾ, ਉਸ ਧਰਨੇ ਦੇ ਵਿੱਚ ਇਹਨਾਂ ਦੀ ਗੱਡੀ ਦਾ ਸ਼ਿਕਾਰ ਹੋਇਆ। ਇਹ ਹਾਕਮਾਂ ਨੇ ਗੱਡੀ ਸਾਡੇ ਉੱਤੇ ਚਾੜ੍ਹੀ, ਜਿਹਦੇ ਵਿੱਚ ਸਾਡਾ ਪ੍ਰੈਸ ਵੀਰ ਵੀ ਜਿਹੜਾ ਉਹ ਸ਼ਹੀਦ ਹੋਇਆ।
ਇਸ ਕਰਕੇ ਮਤਲਬ ਅਸੀਂ ਫੌਰੀ ਫਿਰ ਵੀ ਸਾਡੀ ਵੱਡੀ ਗਿਣਤੀ ਵਿੱਚ ਕਿਸਾਨ ਮਜ਼ਦੂਰ ਆਏ ਆ, ਅਸੀਂ ਉਹਨਾਂ ਦਾ ਸੰਯੁਕਤ ਮੋਰਚੇ ਵੱਲੋਂ ਧੰਨਵਾਦ ਕਰਦੇ ਹਾਂ।
ਭਾਜੀ, ਇੱਕ ਚੀਜ਼ ਹੋਰ ਆ ਵੀ ਇੱਕ ਪਾਸੇ ਧਰਨਾ ਚੱਲ ਰਿਹਾ ਸੀ, ਇੱਕ ਪਾਸੇ ਸਾਡੀ ਕਵਰੇਜ ਚੱਲ ਰਹੀ ਸੀ। ਇਹਨਾਂ ਦੇ ਜਿਹੜੇ Nurmahal ਦੇ ਪ੍ਰਧਾਨ ਆ, ਜਿਹਨਾਂ ਨੇ ਇਹ ਰੈਲੀ ਰਖਵਾਈ ਸੀ, ਉਹ ਪੱਤਰਕਾਰਾਂ ਨੂੰ ਕਹਿ ਰਹੇ ਨੇ ਕਿ ਸਾਡੀ ਡਾਇਰੈਕਟ ਖਬਰ ਲਾਉਣੀ, ਇਹਨੂੰ ਕਿਵੇਂ ਦੇਖਦੇ ਹੋ?
ਅਸੀਂ ਸੰਯੁਕਤ ਮੋਰਚੇ ਤੋਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਪ੍ਰੈਸ ਵਾਲੇ ਵੀਰਾਂ ਦੇ ਨਾਲ ਹਾਂ। ਪਹਿਲਾਂ ਵੀ ਅਸੀਂ ਨਾਲ ਸੀ, ਅੱਜ ਵੀ ਨਾਲ ਆ। ਜੇ ਕੋਈ ਇਹਨਾਂ ਨੇ ਇਹੋ ਜਿਹਾ ਹੋਛੇ ਹੱਥਕੰਡੇ ਸਾਡੇ ਪ੍ਰੈਸ ਵਾਲੇ ਵੀਰਾਂ ਦੇ ਖਿਲਾਫ ਵਰਤੇ, ਕਿਉਂਕਿ ਪ੍ਰੈਸ ਜਿਹੜੀ ਆ ਉਹ ਨਿਰੋਲ ਆ, ਉਹਨੇ ਦੋਏ ਪਾਸੇ ਦੇਖਣੇ ਆ, ਤੁਹਾਡਾ ਵੀ ਦੇਖਣਾ ਉਹਨੇ, ਕਿਸਾਨਾਂ ਮਜ਼ਦੂਰਾਂ ਦਾ ਵੀ ਦੇਖਣਾ। ਅਸੀਂ ਕਦੇ ਪ੍ਰੈਸ ਵਾਲੇ ਵੀਰ ਨੂੰ ਨਹੀਂ ਕਿਹਾ ਕਦੇ ਕਿਸੇ ਨੂੰ ਵੀ ਸਾਡੀ ਤੁਸੀਂ ਕਵਰੇਜ ਕਰੋ ਕੱਲੀ। ਅਸੀਂ ਕਹਿੰਦੇ ਆ ਤੁਸੀਂ ਮਤਲਬ ਜਿਹੜੇ ਆ ਉਹ ਉਹਨਾਂ ਦੀ ਵੀ ਕਵਰ ਕਰੋ, ਸਾਡੀ ਵੀ ਕਰੋ। ਸਾਡੇ ਸਵਾਲ ਸੀ ਅੱਜ, ਅਸੀਂ ਸਵਾਲ ਸੰਯੁਕਤ ਮੋਰਚੇ ਦੇ ਤਹਿਤ ਔਰ ਬਾਕੀ ਪਾਰਟੀਆਂ ਨੂੰ ਵੀ ਅਸੀਂ ਕਰਦੇ ਆ, ਖਾਸ ਕਰਕੇ ਦੋ ਪਾਰਟੀਆਂ ਨੂੰ ਅਸੀਂ ਜ਼ਿਆਦਾ ਕਰਦੇ ਆ। ਇੱਕ ਤਾਂ ਪੰਜਾਬ ਸਰਕਾਰ ਨੂੰ ਕਰਦੇ ਆ, ਦੂਜਾ ਅਸੀਂ BJP ਦਾ ਤਾਂ ਜਿਹੜਾ ਪਿੰਡਾਂ 'ਚ ਬਾਈਕਾਟ ਸਾਡਾ ਸੱਦਾ ਆਇਆ ਸਾਡਾ ਪਿੰਡਾਂ ਦੇ ਵਿੱਚ ਸੰਯੁਕਤ ਮੋਰਚੇ ਦਾ, ਇਸ ਕਰਕੇ ਸੱਦਾ ਆਇਆ ਕਿ 750 ਸਾਡਾ ਕਿਸਾਨ ਮਜ਼ਦੂਰ ਜਿਹੜਾ ਦਿੱਲੀ ਮੋਰਚੇ ਦੇ ਵਿੱਚ ਸ਼ਹੀਦ ਹੋਇਆ। BJP ਸਰਕਾਰ ਨੇ ਸਾਡੇ ਨਾਲ ਲਿਖਤੀ ਸਮਝੌਤਾ ਕੀਤਾ ਸੀ ਪੰਜਾਂ ਮੰਗਾਂ ਦੇ ਉੱਤੇ ਵੀ ਇੱਕ ਸਾਲ ਦੇ ਵਿੱਚ ਵਿੱਚ ਪੰਜੇ ਮੰਗਾਂ ਲਾਗੂ ਕੀਤੀਆਂ ਜਾਣੀਆਂ, ਜਿਹਦੇ ਵਿੱਚ ਐਮਐਸਪੀ ਦੀ ਮੰਗ ਸੀ, ਲਖੀਮਪੁਰ ਖੀਰੀ ਵਾਲਾ ਜਿਹੜਾ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਉੱਤੇ ਪ੍ਰੈਸ ਵਾਲੇ ਨੇ ਗੱਡੀ ਚਾੜੀ ਆ, ਉਹ ਮਸਲਾ ਸੀ, ਸਾਡੇ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਸੀ, ਸਾਡੇ ਜਿਹੜੇ ਦਿੱਲੀ ਮੋਰਚੇ ਦੇ ਸ਼ਹੀਦ ਸੀ ਉਹਨਾਂ ਨੂੰ ਸਰਕਾਰ ਨੇ ਜਿਹੜੀ ਆ ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਦੇਣਾ ਸੀ, ਜਿਹੜਾ ਅਸੀਂ ਸੰਯੁਕਤ ਮੋਰਚੇ ਵੱਲੋਂ ਮੰਗਦੇ ਸੀ। ਇਸ ਕਰਕੇ ਮਤਲਬ ਐਮਐਸਪੀ ਦੇ ਗਰੰਟੀ ਤੇ ਉਹ ਵਿੱਚ ਪੰਜ ਮੈਂਬਰ ਸਾਡੇ ਲੈਣੇ ਸੀ, ਪੰਜ ਮੈਂਬਰ ਸਰਕਾਰ ਦੇ ਹੋਣੇ ਸੀ, ਜਿਨ੍ਹਾਂ ਨੇ ਉਹ ਐਮਐਸਪੀ ਦੀ ਗਰੰਟੀ ਤੇ ਫੈਸਲਾ ਕਰਨਾ ਸੀ। ਪਰ BJP ਨੇ 3 ਸਾਲ ਦਾ ਲਗਭਗ ਸਮਾਂ ਹੋ ਚੱਲਿਆ, ਟਸ ਤੋਂ ਮਸ ਨਹੀਂ ਹੋਈ, ਨਾ ਕੋਈ ਮੀਟਿੰਗ, ਨਾ ਕੋਈ ਕਮੇਟੀ ਬਣਾਈ, ਨਾ ਕੋਈ ਲੈਣਾ ਨਾ ਕੋਈ ਦੇਣਾ, ਜਿਹਦੇ ਕਰਕੇ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ ਤੇ BJP ਦਾ ਜਿਹੜਾ ਪਿੰਡਾਂ ਦੇ ਵਿੱਚ ਬਾਈਕਾਟ ਕੀਤਾ ਜਾਵੇ। ਇਸ ਕਰਕੇ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਇਹ ਚੇਤਨ ਕਰਦੇ ਹਾਂ ਕਿ ਜੇ ਤੁਸੀਂ ਆਪਣਾ ਭਾਰਤ ਬਚਾਉਣਾ, ਆਪਣੀ ਕਿਸਾਨੀ ਤੇ ਜਵਾਨੀ ਬਚਾਉਣੀ ਆ, ਤੇ ਤੁਹਾਨੂੰ ਇਹਨਾਂ ਨੂੰ ਗੁੰਡਿਆਂ ਨੂੰ ਹੱਥ ਪਾਉਣਾ ਪਊਗਾ। ਆ ਤੁਸੀਂ ਦੇਖਿਆ ਹੋਣਾ ਵੀ ਜੇ ਜਿਹੜੀ ਕਹਿੰਦੇ ਪੰਜਾਬ police, ਸੀਆਰਪੀ ਲੋਕਾਂ ਦੀ ਰਾਖੀ ਲਈ ਆ, ਅੱਜ ਲੋਕਾਂ ਦੀ ਰਾਖੀ ਨਹੀਂ, ਉਹ ਜੋਕਾਂ ਦੀ ਰਾਖੀ ਦੇ ਵਿੱਚ ਖੜੀ ਸੀ, ਕਿਉਂਕਿ ਉਹਨਾਂ ਦੇ ਨਾਲ ਖੜੀ ਸੀ। ਜੇ ਉਹ ਲੋਕਾਂ ਨੁਮਾਇੰਦੇ ਸੀ, ਅੱਜ ਲੋਕਤੰਤਰ ਸੀ, ਉਹ ਲੋਕਾਂ 'ਚ ਜਾ ਕੇ ਗੱਲ ਕਰਦੇ, ਦੱਸੋ ਵੀ ਭਾਈ ਮੈਂ ਤੁਹਾਡਾ ਭਰਾ ਆ, ਵੀ ਦੱਸੋ ਅਸੀਂ ਕੋਈ ਇਦਾਂ ਦੇ ਬਦਮਾਸ਼ ਬੰਦੇ ਨਹੀਂ, ਗੁੰਡੇ ਬੰਦੇ ਨਹੀਂ। ਸਾਡਾ 40-45 ਸਾਲ ਦਾ ਇਤਿਹਾਸ ਆ, ਅਸੀਂ ਇਲਾਕੇ ਦੇ ਵਿੱਚ ਰਹੇ ਆ, ਇਲਾਕੇ ਦੇ ਵਿੱਚ ਲੋਕਾਂ ਦੇ ਵਿੱਚ ਰਹੇ ਆ। ਕੋਈ ਦੱਸੇ ਅੱਜ ਤੇ ਕਿਸੇ ਲੀਡਰ ਨਾਲ ਅਸੀਂ ਕਦੇ ਹੱਥੋਂ ਪਾਏ ਹੋਏ ਹੋਈਏ ਜਾਂ ਮਤਲਬ ਅਸੀਂ ਕਿਸੇ ਨੂੰ ਗਾਲੀ ਗਲੋਚ ਕੱਢਿਆ ਹੋਵੇ। ਸਗਾ ਇਹਨੇ ਸਾਨੂੰ ਮੰਦਾ ਚੰਗਾ ਬੋਲਿਆ ਉਦੋਂ ਨਕੋਦਰ ਦੇ ਵਿੱਚ, ਕਿਉਂਕਿ BJP ਨੇ ਸਾਨੂੰ ਅੱਤਵਾਦੀਏ ਕਿਹਾ ਮੋਰਚੇ ਦੇ ਵਿੱਚ, BJP ਨੇ ਸਾਨੂੰ ਨਕਸਲਬਾੜੀਏ ਕਿਹਾ, ਮਾਓਵਾਦੀਏ ਕਿਹਾ, ਸਾਨੂੰ ਮਤਲਬ ਹੋਰ ਖਰਾ ਕੀ ਕੀ ਕੁਛ ਕਿਹਾ, ਪਰ ਇੱਕ ਸ਼ਬਦ ਰਹਿ ਗਿਆ ਸੀ ਰਿੰਕੂ ਨੇ, ਉਹ ਵੀ ਜਿਹੜਾ ਨਕੋਦਰ ਦੇ ਵਿੱਚ ਲਾਤਾ, ਸਾਨੂੰ ਗੁੰਡਿਆਂ ਦੇ ਇਹ ਬੰਦੇ ਨੇ ਬੋਲਿਆ, ਜਿਹਦੇ ਕਰਕੇ ਸਾਡੇ ਕਿਸਾਨਾਂ ਮਜ਼ਦੂਰਾਂ ਦੇ ਅੱਜ ਦਿਮਾਗ ਦੇ ਵਿੱਚ ਗੁੱਸਾ ਸੀ, ਜਿਹਦੇ ਕਰਕੇ ਅਸੀਂ ਗੁੱਸਾ ਆਪਣਾ ਜਿਹੜਾ ਉਹ ਨਾਅਰਿਆਂ ਦੇ ਰੂਪ ਦੇ ਵਿੱਚ ਕੱਢਿਆ, ਜਿਹੜਾ ਅਸੀਂ ਆਪਣਾ ਪ੍ਰੋਟੈਸਟ ਕੀਤਾ। ਇਸ ਕਰਕੇ ਗਾਂਹ ਵੀ ਅਸੀਂ ਕਰਦੇ ਰਵਾਂਗੇ ਜਿੰਨਾ ਚਿਰ ਮਤਲਬ ਅਸੀਂ ਫੇਰ ਦੁਬਾਰਾ ਬੇਨਤੀ ਕਰਦੇ ਹਾਂ Nurmahal ਦੇ ਪ੍ਰਧਾਨ ਨੂੰ ਅਸੀਂ ਬੇਨਤੀ ਕਰਦੇ ਆ ਵੀ ਦੇਖ ਕੰਧ ਤੇ ਲਿਖਿਆ ਪੜ੍ਹ ਲਵੇ ਸਾਡਾ ਇਤਿਹਾਸ। ਅਸੀਂ ਮਤਲਬ ਕਿਸੇ ਨੂੰ ਧਮਕੀ ਨਹੀਂ ਦਿੰਦੇ, ਪਰ ਜੇ ਤੁਸੀਂ ਕਿਸੇ ਨੂੰ ਇੱਦਾਂ ਧਮਕੀਆਂ ਤੇ ਸਾਡੇ ਪ੍ਰੈਸ ਵਾਲਿਆਂ ਨੂੰ ਜਾਂ ਕਿਸੇ ਨੂੰ ਇਦਾਂ ਵਗਾਰੋਗੇ ਤੇ ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ। ਇਸ ਕਰਕੇ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਸਦਾ ਸਿਕਿਉਰਿਟੀ ਤੁਹਾਡੇ ਨਾਲ ਨਹੀਂ ਰਹਿਣੀ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਆ ਵੀ ਆਪਣਾ ਠੀਕ ਆ, ਤੁਸੀਂ ਆਪਣਾ, ਤੁਹਾਡਾ ਆਪਣਾ ਅਖਤਿਆਰ ਆ, ਸਾਡਾ ਆਪਣਾ ਰਾਈਟ ਆ, ਹਨਾ। ਅਸੀਂ ਤੁਹਾਡੇ ਤੋਂ ਪੁੱਛ ਸਕਦੇ ਆ ਵੀ ਤੁਸੀਂ 14 ਦੇ ਵਿੱਚ ਇਹ ਵਾਅਦਾ ਕੀਤਾ ਸੀ ਸਾਡੇ ਨਾਲ ਵੀ 15-15 ਲੱਖ ਰੁਪਈਆ ਤੁਹਾਡੇ ਅਕਾਊਂਟ ਦੇ ਵਿੱਚ ਪਾਵਾਂਗੇ ਕਾਲਾ ਧਨ ਲਿਆ ਕੇ। ਦੱਸੋ 1 ਰੁਪਈਆ ਵੀ ਕਿਸੇ ਦੇ ਅਕਾਊਂਟ ਦੇ ਵਿੱਚ ਆਇਆ ਹੋਵੇ ਤਾਂ। ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ, ਤੁਸੀਂ ਮੀਡੀਆ ਦੇ ਵਿੱਚ ਵਾਅਦਾ ਕੀਤਾ ਸੀ ਵੀ ਮਤਲਬ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਐਮਐਸਪੀ ਦੀ ਗਾਰੰਟੀ ਕਾਨੂੰਨ ਬਣਾਵਾਂਗੇ, 10 ਸਾਲਾਂ 'ਚ ਕਿਉਂ ਨਹੀਂ ਬਣਾਇਆ? ਤੁਸੀਂ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ 2 ਕਰੋੜ ਲੋਕਾਂ ਨੂੰ ਸਰਕਾਰੀ ਨੌਕਰੀ ਹਰ ਸਾਲ ਦੇ ਵਿੱਚ ਦੇਵਾਂਗੇ। ਤੁਸੀਂ 20 ਕਰੋੜ ਲੋਕਾਂ ਨੂੰ 10 ਸਾਲ ਨੌਕਰੀ ਦੇਣੀ ਆ, ਦੱਸੋ ਇੱਕ ਵੀ ਕਿਸੇ ਨੂੰ ਸਰਕਾਰੀ ਨੌਕਰੀ ਦਿੱਤੀ ਹੋਵੇ ਤਾਂ। ਤੁਸੀਂ ਰੇਲਵੇ ਸਾਡਾ ਵੇਚ ਦਿੱਤਾ, ਜਿੱਥੇ ਹੁਣ ਅੰਬਾਨੀਆਂ ਅਡਾਨੀਆਂ ਦਾ ਨਾਂ ਲਿਖਣ ਹੋਣ ਲੱਗ ਪਿਆ। ਤੁਸੀਂ ਇੱਕੋ ਇੱਕ ਭਾਰਤ ਮੁਲਕ ਆ ਜਿਹਦੇ ਆਪਣੇ ਜਹਾਜ਼ ਨਹੀਂ ਹੈ, ਦੁਨੀਆ ਤੋਂ ਮਾੜੇ ਤੋਂ ਮਾੜੇ, ਗਰੀਬ ਤੋਂ ਗਰੀਬ ਮੁਲਕ ਦੇ ਜਹਾਜ਼ ਹੈਗੇ ਆ। ਇਹਨਾਂ ਨੇ 2020 ਦੇ ਵਿੱਚ ਉਹ ਵੀ ਜਿਹਨਾਂ ਤੋਂ ਅਸੀਂ 60 ਸਾਲ ਪਹਿਲਾਂ ਬਿਰਲੇ ਟਾਟਿਆਂ ਲਏ ਸੀ, ਉਹਨਾਂ ਨੂੰ ਮੋੜ ਕੇ ਜਿਹੜੀ ਅਰਬਾਂ ਕਰੋੜਾਂ ਦੀ ਪ੍ਰਾਪਰਟੀ ਜਿਹੜੀ ਕੋਟੀਆਂ ਦੇ ਭਾਅ ਵੇਚ ਦਿੱਤੀ ਆ। ਇਸ ਕਰਕੇ ਕਿੱਦਾਂ ਇਹਨਾਂ ਨੂੰ ਕਹਿ ਦਈਏ ਦੇਸ਼ ਭਗਤ ਆ? ਇਹ ਦੇਸ਼ ਧਰੋਹੀ ਲੋਕ ਆ, ਇਹ ਦੇਸ਼ ਦੀ ਸੰਮਤੀ ਦੇ ਆ। ਤੁਸੀਂ ਦੇਖਿਆ ਹੋਣਾ ਵੀ ਕਾਲਾ ਧਨ ਜਿਹੜੇ ਕਹਿੰਦੇ ਸੀ ਨਾ ਖਾਊਂਗਾ ਨਾ ਖਾਣੇ ਦਊਂਗਾ, 7 ਕਰੋੜ ਰੁਪਈਆ, 7000 ਕਰੋੜ ਰੁਪਈਆ ਆ BJP ਨੂੰ ਕਾਲਾ ਧਨ ਉਹਨਾਂ ਲੋਕਾਂ ਨੇ, ਕਾਰਪੋਰੇਟਾਂ ਦਿੱਤਾ। ਇਸ ਕਰਕੇ ਮਤਲਬ ਅਸੀਂ ਕਿੱਦਾਂ ਮੰਨ ਲਈਏ ਲੋਕਾਂ ਦੀ ਪਾਰਟੀ ਆ? ਇਹ ਉਹਨਾਂ ਹਾਕਮਾਂ ਦੀ ਪਾਰਟੀ ਆ। ਇੱਕ ਸਾਥੀ ਤੇ ਨਾਅਰੇ ਲਾਉਂਦਾ ਸੀ, ਜਾਂ ਮੈਂ ਨਾਅਰੇ ਲਾਉਂਦਾ ਸੀ, ਮੈਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦਾ ਨਾਅਰਾ ਲਾਇਆ, ਉਹਨੇ ਵੀ ਲਾਤਾ। ਜਦ ਮੈਂ ਕਿਹਾ ਕਾਰਪੋਰੇਟ ਘਰਾਣੇ ਮੁਰਦਾਬਾਦ, ਉਹਦਾ ਮੂੰਹ ਬੰਦ ਹੋ ਗਿਆ, ਕਿਉਂਕਿ ਜਦ ਮੈਂ ਕਿਹਾ ਅੰਬਾਨੀ ਅਡਾਨੀ ਮੁਰਦਾਬਾਦ, ਉਹ ਨਾਅਰੇ ਨਹੀਂ ਲਾ ਸਕਿਆ। ਇਸ ਕਰਕੇ ਭਰਾਵੋ, ਜਿੱਦਾਂ ਭਗਵੰਤ ਮਾਨ ਡਰਾਮੇ ਕਰਦਾ, ਇਹ ਵੀ ਡਰਾਮੇ ਕਰਦੇ। ਉਹ ਵੀ ਇੱਕੋ ਹੀ ਨਾਅਰਾ ਲਾਉਂਦਾ। ਭਗਤ ਸਿੰਘ ਨੇ ਫਾਂਸੀ ਤੇ ਚੜ੍ਹਨ ਤੋਂ ਪਹਿਲਾਂ ਦੋ ਨਾਅਰੇ ਲਾਏ ਸੀ ਉਹਨੇ, ਇਨਕਲਾਬ ਜਿੰਦਾਬਾਦ ਤੇ ਦੂਜਾ ਉਹਨੇ ਕਿਹਾ ਸਾਮਰਾਜਵਾਦ ਮੁਰਦਾਬਾਦ। ਅੱਜ ਭਗਵੰਤ ਮਾਨ ਵੀ ਸਾਮਰਾਜ ਮੁਰਦਾਬਾਦ ਦਾ ਨਾਅਰਾ ਲਾਉਂਦਾ, ਜਿਹੜੇ ਅਸੀਂ ਪਿੰਡਾਂ 'ਚ ਸਵਾਲ ਕਰ ਰਹੇ ਉਹਨਾਂ ਨੂੰ ਵੀ। ਇਸ ਕਰਕੇ ਜਿਹੜਾ ਸਾਡੇ ਸਵਾਲਾਂ ਦਾ ਨਾ ਜਵਾਬ ਦਊਗਾ, ਉਹਦੇ ਨਾਲ ਇਹੋ ਹਾਲ ਕਰਾਂਗੇ।
ਭਾਜੀ, ਅੱਜ ਇਹ ਲੱਗਦਾ ਰਿਹਾ ਸੀਗਾ ਵੀ ਜਿਵੇਂ ਕਿ ਹਰਿਆਣੇ ਵਾਲੇ ਬਾਰਡਰ ਤੇ ਸੀਆਰਪੀਐਫ ਖੜੀ ਹੋਈ ਸੀਗੀ, ਬੀਐਸਐਫ ਖੜੀ ਸੀਗੀ ਕਿਸਾਨਾਂ ਨੂੰ ਰੋਕਣ ਲਈ, ਉਹੀ ਅੱਜ ਹਾਲ Nurmahal 'ਚ ਬਣ ਗਿਆ।
ਤੁਸੀਂ ਦੇਖਦੇ ਆ ਵੀ ਮਤਲਬ ਇਹਨੂੰ ਲੋਕਤੰਤਰ ਕਹਿੰਦੇ ਆ ਨਾ, ਜਿਹਨੂੰ ਕਹਿੰਦੇ ਲੋਕਾਂ ਦਾ ਰਾਜ ਆ। ਲੋਕਾਂ ਦਾ ਰਾਜ ਆ ਤਾਂ ਆਹ ਹਾਲ ਬਣਨਾ। ਜੇ ਅਸੀਂ ਆਪਣੀ ਗੱਲ ਵੀ ਨਹੀਂ ਨਾ, ਦੇਖੋ 5 ਸਾਲ ਤਾਂ ਨਹੀਂ ਸਾਨੂੰ ਮਿਲਣਾ ਨਹੀਂ। ਜਿਹੜਾ ਜਿੱਤ ਗਿਆ ਉਹ ਕੰਜਰ ਨੇ ਦਿੱਲੀਓਂ ਨਹੀਂ ਨਿਕਲਣਾ, ਜਿਹੜਾ ਹਾਰ ਗਿਆ ਮੁੜ ਕੇ ਤੁਹਾਨੂੰ ਲੱਭਣੇ ਘਰਾਂ ਨਹੀਂ ਦਿੱਤਾ। ਤੁਸੀਂ ਅੱਜ ਰਿਕਾਰਡ ਦੇਖ ਲਓ, ਜਿੰਨੇ ਲੋਕ ਅੱਜ ਖੜੇ ਹੋਏ ਵੋਟਾਂ 'ਚ, ਇੱਕ ਵੀ ਦੁਬਾਰਾ ਲੋਕਾਂ ਕੋਲ ਗਿਆ ਹੋਵੇ ਸਾਨੂੰ ਫੜ ਲਓ।
ਭਾਜੀ, BJP ਦੀ ਦੇਣ ਕੀ ਹੈ Nurmahal ਨੂੰ?
BJP ਦੀ ਭਾਰਤ ਨੂੰ ਦੇਣਗੇ, Nurmahal ਤਾਂ ਉਹਦਾ ਹੀ ਅੰਗ ਆ ਨਾ।
10 ਸਾਲ ਨਹੀਂ, ਮੈਂ ਕਹਿੰਦੀ ਭਾਰਤ ਦੀਆਂ 100 ਚੀਜ਼ਾਂ ਗਿਣਾ ਦੇਣਗੇ, Nurmahal ਦੇ ਵਿੱਚ 10 ਸਾਲਾਂ 'ਚ ਕੀ ਕੀਤਾ? ਅੱਛਾ, ਹੈ ਜਾਣਕਾਰੀ?
ਮੈਂ ਕਹਿੰਦਾ ਗਣਾਉਣ, ਇਹ ਕੀ ਗਣਾਉਣਗੇ? ਇਹ ਗਿਣਾ ਸਕਦੇ ਆ ਅਸੀਂ ਕਾਰਪੋਰੇਟ ਤੋਂ ਪੈਸਾ ਕਿੱਦਾਂ ਲਿਆ। ਇਹ ਦੇ ਸਕਦੇ ਵੀ ਅਸੀਂ 2020 ਬਿੱਲ ਜਿਹੜਾ ਕਿਸਾਨਾਂ ਦਾ ਵਾਅਦਾ ਕਰਕੇ 22 ਦੇ ਵਿੱਚ ਫੇਰ ਲੈ ਆਂਦਾ। ਇਹ ਦੇ ਸਕਦੇ ਵੀ ਅਸੀਂ ਰੇਲਾਂ ਵੇਚਤੀਆਂ। ਇਹ ਦੇ ਸਕਦੇ ਆ ਵੀ ਅਸੀਂ ਜਹਾਜ਼ ਵੇਚਤੇ। ਇਹ ਇਦਾਂ ਦੇ ਤਾਂ ਦੇ ਸਕਦੇ ਆ। ਤੇ ਤੁਸੀਂ ਬੰਦਰਗਾਹ ਵੇਚਤੀਆਂ, ਹੋਰ ਬੜਾ ਕੁਝ ਵੇਚਤਾ।
ਨਹੀਂ, ਵੈਸੇ ਇੰਨਾ ਕੁਝ ਵੇਚ ਕੇ ਕੁਝ ਬਣਾਇਆ ਵੀ ਆ, ਈਡੀ ਬਣਾ ਲਈ ਇਹਨਾਂ ਨੇ, ਜਿਹੜਾ ਮਰਜ਼ੀ ਟਰੱਕ ਠੋਕ ਦੋ।
ਬਣਾਇਆ ਇਹਨਾਂ ਨੇ। ਦੇਖੋ, ਇਹਨਾਂ ਕੋਲ ਦੋ ਗੱਲਾਂ ਆ। ਦੇਖੋ, ਮੈਨੂੰ ਤਾਂ ਜਿੰਨੀ ਕੁ ਮੈਨੂੰ ਸਮਝ ਆਉਂਦੀ ਆ, ਰਿੰਕੂ ਭਾਜੀ ਪਹਿਲਾਂ ਦੇਖੋ ਉਹ ਸਾਡੇ ਸਤਿਕਾਰਯੋਗ ਆ, ਹਨਾ?
ਜੀ।
ਪਹਿਲਾਂ ਉਹ ਕਾਂਗਰਸ ਦੇ ਵਿੱਚ ਬਹੁਤ ਲੰਬਾ ਸਮਾਂ ਰਿਹਾ। ਉਸ ਤੋਂ ਬਾਅਦ ਉਹਨੂੰ ਕਾਂਗਰਸ ਨਹੀਂ ਚੰਗੀ ਲੱਗੀ, ਉਹ ਆਪ ਦੇ ਵਿੱਚ ਉਦੋਂ ਗੁਣ ਗਾਉਂਦੇ ਸੀ, ਤੁਹਾਡੇ ਸਾਹਮਣੇ ਤੁਹਾਡੇ ਮੀਡੀਆ 'ਚ ਗਾਉਂਦੇ ਸੀ ਹੈ।
ਬਿਲਕੁਲ ਬਿਲਕੁਲ।
ਸਾਡੇ ਕੋਲ ਵੀ ਉੱਥੇ ਆਉਂਦੇ ਰਹੇ, ਕਿਉਂਕਿ ਸਾਡਾ ਲਖੀਮਪੁਰ ਖੀਰੀ ਦੇ ਵਿੱਚ ਲੋਕਾਂ ਦੇ ਘਰ ਬੁਲਡੋਜ਼ਰ ਚਾੜੇ ਆ ਸਰਕਾਰ ਨੇ, ਅਸੀਂ ਉੱਥੇ ਲੜ ਰਹੇ, ਸਵਾ ਸਾਲ ਤੋਂ ਮੋਰਚਾ ਲੱਗਾ ਸਾਡਾ ਉੱਥੇ, ਸਾਡੇ ਕੋਲ ਆਉਂਦੇ ਰਹੇ ਆ ਤੇ ਲੋਕਾਂ ਨੇ ਫੇਰ ਇਹਨੂੰ ਵੋਟਾਂ ਪਾਤੀਆਂ ਜੀ। ਹੁਣ ਜਦੋਂ ਇਹਨੂੰ ਹੁਣ ਆਪ ਦੇ ਵਿੱਚ ਹੁਣ ਕਹਿੰਦਾ ਮੈਂ ਉੱਥੇ, ਤੁਸੀਂ ਦੇਖਿਆ ਹੋਣਾ ਸੰਸਦ ਦੇ ਵਿੱਚ ਇਹ ਪੱਗ ਸਿੰਘਾਂ ਵਾਲੀ ਪੱਗ ਬੰਨ੍ਹ ਕੇ ਤੇ ਆਪਣੇ ਦੁਆਲੇ ਸੰਗਲ ਲਪੇਟ ਕੇ ਤੁਰਿਆ ਫਿਰਦਾ ਸੀ ਉੱਥੇ ਹੈ, ਤੇ ਭਾਜਪਾ ਮੈਨੂੰ ਬੋਲਣ ਨਹੀਂ ਦਿੰਦੀ। ਅੱਜ ਦੇਖੋ ਇਹਦਾ ਉਹ ਕੰਮ ਕਰ ਲਓ। ਇਹ ਤਾਂ ਲੋਕ ਸੰਤ ਰਾਮ ਉਦਾਸੀ ਨੇ ਇੱਕ 1970 ਦੇ ਵਿੱਚ ਮੇਰਾ ਖਿਆਲ ਹੈ ਇੱਕ ਗੀਤ ਗਾਇਆ ਸੀ, ਲੋਕੋ ਬਾਜ ਆ ਜਾਓ ਝੂਠੇ ਲੀਡਰਾਂ ਤੋਂ, ਇਹਨਾਂ ਦੇਸ਼ ਨੂੰ ਮੇਲੇ ਲਗਾ ਛੱਡਿਆ, ਇਹਨਾਂ ਦੇਸ਼ ਦਾ ਕੁਝ ਵੀ ਛੱਡਿਆ ਨਹੀਂ, ਇਹਨਾਂ ਤੁਹਾਨੂੰ ਵੀ ਵੇਚ ਕੇ ਖਾ ਛੱਡਿਆ, ਇਹਨਾਂ ਨੇ ਸਾਰਾ ਮੁਲਕ ਵੇਚ ਕੇ ਖਾ ਲਿਆ। ਇਸ ਕਰਕੇ ਅੱਜ ਮੁਲਕ ਦੀ ਰਾਖੀ ਕਰਦੇ ਕਿਸਾਨਾਂ, ਮਜ਼ਦੂਰਾਂ, ਪ੍ਰੈਸ ਰਿਪੋਰਟਰਾਂ, ਤੁਹਾਡੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਜੇ ਅਸੀਂ ਕਿਸਾਨੀ ਬਚਾਉਣੀ ਆ, ਜਵਾਨੀ ਬਚਾਉਣੀ ਆ, ਤੇ ਸਾਨੂੰ ਇਹਨਾਂ ਦੇ ਖਿਲਾਫ ਲੜਨਾ ਪਊਗਾ। ਜਥੇਬੰਦ ਹੋ ਕੇ ਲੜਾਂਗੇ ਤਾਂ ਅਸੀਂ ਜਿੱਤਾਂਗੇ। ਜੇ ਅਸੀਂ ਇਕੱਲੇ ਇਕੱਲੇ ਭੀੜਾਂ ਵਿੱਚ ਇਕੱਠੇ ਹੋਵਾਂਗੇ, ਅਸੀਂ ਕੁੱਟ ਖਾਵਾਂਗੇ ਇਹਨਾਂ ਤੋਂ। ਇਸ ਕਰਕੇ ਜਥੇਬੰਦ ਲੋਕ ਥੋੜੇ ਵੀ ਹੋਣ, ਉਹ ਹਮੇਸ਼ਾ ਜਿੱਤਦੇ ਆ, ਅਸੀਂ ਜਿੱਤਾਂਗੇ।
ਬਾਕੀ 2024 ਦੇ ਵਿੱਚ ਕੀ ਲੱਗਦਾ ਵੀ BJP ਸਰਕਾਰ ਦੁਬਾਰਾ ਸੈਂਟਰ ਲੈ ਜੂ?
ਦੇਖੋ ਜਿੱਦਾਂ ਦੀ, ਦੇਖੋ ਅਸੀਂ ਇੱਕ ਗੱਲ ਬਹੁਤ ਸਾਫ਼ ਕਹਿੰਦੇ, ਸਾਡਾ ਜਿੰਨਾ ਕਰਨਾ ਹਾਕਮ ਕਾਨੂੰਨ ਅਦਾਲਤਾਂ ਇਹ ਲੋਕਾਂ ਦੇ ਨਹੀਂ, ਇਹ ਜਿਹੜਾ ਮਤਲਬ ਰਾਜ ਪ੍ਰਬੰਧ ਹੈ ਉਹਦੇ ਆ। ਹੁਣ ਸੁਪਰੀਮ ਕੋਰਟ ਦੀ ਕੀ ਮਜਬੂਰੀ ਸੀ? ਸੁਪਰੀਮ ਕੋਰਟ ਦੇ ਵਕੀਲਾਂ ਨੇ ਲੋਕਾਂ ਦੇ ਦਸਤਖਤ ਮੁਹਿੰਮ ਚਲਾ ਕੇ, ਤੁਸੀਂ ਦੇਖਿਆ ਹੁਣ 10-12 ਵਕੀਲ ਸੁਪਰੀਮ ਕੋਰਟ ਦੇ ਕਿੱਦਾਂ ਉਹ ਸਾਰੇ ਭਾਰਤ ਦੇ ਵਿੱਚ ਸਾਈਨ ਕਰਾਉਣ ਨੂੰ ਪੈਂਦੇ ਆ, ਉਹਨੇ ਜਾ ਕੇ ਕਰੋੜਾਂ ਲੋਕਾਂ ਦੇ ਸਾਈਨ ਕਰਾ ਕੇ ਰਿਟ ਪਾਤੇ ਪਿਆ ਲੋਕ ਨਹੀਂ ਚਾਹੁੰਦੇ ਇਹ ਜਿਹੜੀਆਂ ਮਸ਼ੀਨਾਂ ਇਹ ਬੰਦ ਕੀਤੀਆਂ ਜਾਣ, ਪਰ ਉਹ ਸੁਪਰੀਮ ਕੋਰਟ ਨੇ ਜਿਹੜਾ ਉਹ ਮੰਗ ਜਿਹੜੀ ਆ ਰੱਦ ਕਰ ਦਿੱਤੀ ਆ।
ਬਿਲਕੁਲ ਬਿਲਕੁਲ
ਇਸ ਕਰਕੇ ਅਸੀਂ ਸਮਝਦੇ ਆ ਵੀ ਇਹ ਜਿਹੜੀ ਸੁਪਰੀਮ ਕੋਰਟ ਆ ਭਾਜਪਾ ਦੇ ਇਸ਼ਾਰਿਆਂ ਤੇ ਚੱਲਦੀ ਆ, ਤੇ ਇਹ ਮਤਲਬ ਜਿਹੜਾ ਇਹ ਵੀ ਮੋਦੀ ਦੀ ਜਿਹੜੀ ਆ ਉਹਦਾ ਮੋਦੀ ਕਿਸੇ ਕੀਮਤ ਤੇ ਵੀ ਨਹੀਂ ਹਰਦਾ, ਜਿੱਤਦਾ, ਮਤਲਬ ਕਿਸੇ ਕੀਮਤ ਤੇ ਨਹੀਂ ਜਿੱਤਦਾ। ਜੇ ਇਹ ਮਤਲਬ ਆ ਮਸ਼ੀਨਾਂ ਚੱਕ ਦੇਵੇ, ਮਸ਼ੀਨਾਂ ਦੇ ਵਿੱਚ ਘਾਲਾ ਮਾਲਾ ਕਰ ਜਾਣਗੇ, ਤਾਂ ਤੁਸੀਂ ਦੇਖਦੇ ਹੀ ਹਾਲਾਤ ਇਹਨਾਂ ਦੇ, ਕਿੰਨੇ ਕੁ ਲੋਕ ਇਹਨਾਂ ਦੇ ਵੋਟਾਂ ਵਾਲੇ।
ਬਿਲਕੁਲ
Nurmahal ਦਾ ਮਤਲਬ ਕਸਬਾ ਕਿੱਡਾ ਤਗੜਾ ਕਸਬਾ ਆ, ਤੇ ਬੰਦੇ ਓਨੇ ਕੁ ਸਾਡੇ ਸੀ, ਨਾਲੇ ਅਸੀਂ ਮਤਲਬ ਸਾਰੇ ਹੀ ਆਪਣੀਆਂ ਕੰਪੈਨਾਂ ਚਲਾ ਰਹੇ ਆ, ਮੰਡੀਆਂ 'ਚ ਬੈਠੇ ਆ, ਤੂੜੀਆਂ ਬਣਾ ਰਹੇ ਆ, ਓਨੇ ਕੁ ਅਸੀਂ ਆਏ, ਓਨੇ ਕੁ ਅੰਦਰ ਬੈਠੇ। ਤੁਸੀਂ ਤਾਂ ਦੇਖੇ ਜਾ ਕੇ, ਸਾਨੂੰ ਤਾਂ ਜਾਣ ਨਹੀਂ ਦਿੱਤਾ।
ਬਿਲਕੁਲ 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 ਬਿਲਕੁਲ।
ਇਸ ਕਰਕੇ ਮਤਲਬ ਇਹ ਕੋਈ ਚੰਗੀ ਗੱਲ ਨਹੀਂ ਹੈ। ਜੇ ਸਾਨੂੰ ਨਹੀਂ ਵੀ ਗੱਲ ਕਰਨ ਦਿੱਤੀ, ਕੋਈ ਗੱਲ ਨਹੀਂ, ਅਸੀਂ ਇਹਨਾਂ ਦਾ ਵਿਰੋਧ ਕਰਦੇ ਰਹਾਂਗੇ। ਧੰਨਵਾਦ।
ਚਲੋ, thank you.